ਹਾਂਜੀ ਫਰੈਂਡ ਆਏ ਕੀ
ਕਿਆ ਬ੍ਰਦਰਹੁੱਡ ਵਾਲਿਆਂ ਦੇ ਆਈਆਂ
ਹੈਲੋ ਫਰੈਂਡ ਮੈਂ ਬਦਰ ਫੂਡ ਵਾਲਾ ਦੇ ਆਈ ਆ ਹੈ
ਬ੍ਰਦਰਹੁੱਡ
ਬ੍ਰਦਰ ਹੋਟਲ ਉੱਥੇ ਆਪਾਂ ਆਏ ਆ ਜੀ ਫੁਲਕਾਰੀ ਲੈ ਕੇ। ਉੱਥੇ ਆਪਾਂ ਨੂੰ ਬੱਚੇ ਮਿਲੇ ਆ ਵਧੀਆ ਲੱਗਿਆ। ਤੇ ਬਾਕੀ ਏਸੀ ਨਹੀਂ ਚੱਲਦਾ ਬਸ ਇਹ ਇਹ ਕਮੀ ਆ ਤੇ ਉਹ ਲਾਈਟਾਂ ਲੂਟਾਂ ਬਹੁਤ ਲਾਈਟਾਂ ਲੂਟਾਂ ਘੈਂਟ ਆ।
ਤੁਸੀਂ ਖੜੇ ਗਰਮੀ ਚ ਇੱਧਰ ਚੱਲੀ ਜਾਂਦੇ
ਅੱਛਾ ਏਸੀ ਦੇ ਮੂਹਰੇ ਚੱਲ ਦੋ ਫਰੈਂਡ ਆ ਜਾਓ ਫਰੈਂਡ ਤੇ ਆਪਾਂ ਏਸੀ ਮੂਹਰੇ ਆ ਗਏ।
ਚੋਰਾਂ ਦੇ ਕੰਮ ਤੋਂ ਜ਼ਿਆਦਾ ਕੋਲ
ਹਾਂਜੀ ਆਪਾਂ ਆ ਚੱਕੀ ਭਰਾਵਾ ਪਕੂੜਾ ਜਾ ਤੇ ਹੁਣ ਇੱਥੇ ਠੀਕ ਆ ਫਰੈਂਡ ਤੇ ਤਾਈ ਦਾ ਸਾਨੂੰ ਕਿਹਾ ਉਹਨਾਂ ਨੇ। ਆਹ ਤੁਸੀਂ ਅਸੀਂ ਕਿ ਵਿਚੋਲੇ ਆ? ਉਹ ਯਾਰ ਜਾਣ ਦੋ ਹੁਣ। ਆ ਮੈਂ ਹਾਂਜੀ।
ਅਸੀਂ ਆਏ ਜੀ ਬ੍ਰਦਰਹੁੱਡ ਵਾਲਿਆਂ ਦੇ ਤੇ ਇਹਨਾਂ ਦਾ ਬਹੁਤ ਵਧੀਆ ਕੰਮ ਹੈ ਜੀ ਤੇ ਤੁਸੀਂ ਸਾਰੇ ਜਾਣੇ
ਕੀ ਕੰਮ ਆ ਕੀਤਾ ਨੀ ਕੁਛ ਵੀ ਮਾਰੀ ਜਾਂਦਾ ਭਗਾਈ ਜਦੋਂ ਕੰਮ ਕਰਨੀ ਉਦੋਂ ਕਵਾਂਗੇ।
ਇਹ
ਹਾਂ ਆਹ ਦੇਖੋ ਫਰੈਂਡ ਜਟਾਂ ਬਣੀਆਂ ਪਈਆਂ। ਹਾਂ, ਜਦੋਂ ਆਪਣੇ ਦਾ ਹੇਅਰ ਸਟਾਈਲ ਹੋਣਗੇ ਆਪਾਂ ਤਾਂ ਫੇਰ ਕਵਾਂਗੇ ਵੀ ਬਹੁਤ ਵਧੀਆ ਕੰਮ ਆ। ਵੈਸੇ ਸੈਂਟ ਸੁੰਟ ਜੇ ਦਿਖਾ ਦਿਓ ਤਾਂ ਵਾਹਵਾ ਪਏ ਇੱਧਰ। ਆ ਜਿਹੜੇ ਲ- ਇਹ ਤਾਂ ਠੀਕ ਆ ਹਾਂ ਹਾਂ ਹੁਣ ਦੱਸ ਹਾਂਜੀ ਫਰੈਂਡ ਤੇ ਆਪਾਂ ਘਰੇ ਆ ਗਏ ਉੱਥੋਂ ਵੀਰਾਂ ਨੂੰ ਮਿਲ ਕੇ।
ਪੇਟਾ ਸਿਰ 'ਚ ਸਾਟਾ
ਅਸੀਂ ਉੱਧਰੋਂ ਆ ਰਹੇ ਸੀਗੇ ਤੇ ਸਾਨੂੰ ਉੱਥੇ ਲੱਕੀ ਵਰਗੇ ਅਮ, ਬਾਈ ਵਰਗੇ ਮਿਲੇ। ਤੇ ਬੇਟਾ ਕਹਿੰਦਾ ਵੀ ਤੂੰ ਮੰਮੀ ਆਟਾ ਗੁੰਨ ਦੇ।
ਗੱਲ ਉਹਦਾ ਕੀ ਗੱਲ
ਤੇ ਰੋਟੀ ਰਾਟੀ ਕਹਿੰਦਾ ਮੈਂ ਪਕਾ ਲੂੰਗੀ। ਪਕਾ ਲੂੰਗਾ ਕਹਿੰਦਾ। ਤੇ ਆਹ ਦੇਖੋ ਮੈਂ ਤਾਂ ਆਟਾ ਜਿਹੋ ਜਿਹਾ ਮੇਰੇ ਤੋਂ ਅੱਜ ਗੁੰਨਿਆ ਗਿਆ।
ਹਾਂ ਉਹਦੇ ਵੀ ਆਪਦੀ ਰੋਟੀਆਂ ਦਾ ਮੱਥਾ ਮੁੱਥੀ
ਮੈਂ ਉਹੋ ਜਿਹਾ ਗੁੰਨਤਾ ਮੇਰੇ ਸੱਟਾਂ ਸੁੱਟਾਂ ਵਾਹਵਾ ਵੱਜੀਆਂ। ਅੱਜ ਮੈਂ ਵੀਡੀਓ ਇੰਸਟਾਗ੍ਰਾਮ ਤੇ ਪਾਈ ਆ।
ਕੋਈ ਹੋਰ ਸੀ ਬਾਈ ਬਹੁਤ
ਤੇ ਆਹ ਦੇਖੋ ਅਚਾਰ ਨਾਲ ਖਾ ਲਾਂਗੇ ਅੱਜ ਕਿਉਂਕਿ ਅੱਜ ਮੇਰੇ ਤੋਂ ਕੁਛ ਬਣਦਾ ਨਹੀਂ ਹੈਗਾ ਗਾ। ਤੇ ਬੇਟਾ ਹੀ ਰੋਟੀ ਬਣਾਊਗਾ ਵਿਚਾਰਾ ਆਟਾ ਗੁੰਨਤਾ ਮੈਂ ਉਹਨੂੰ। ਭਾਂਡੇ ਭੁੰਡੇ ਤੜਕੇ ਦੇ ਮ- ਮਾਂਜੇ ਪਏ ਆ। ਤੇ ਮੈਂ ਬਸ ਮਸਾਂ ਹੀ ਖੜੀ ਆ ਥੋੜ੍ਹਾ ਜਿਹਾ।
ਲੱਗਦੇ ਉਹ
ਤੇ ਬੇਟਾ ਮੇਰਾ ਕਹਿੰਦਾ ਕਹਿੰਦਾ ਮੰਮੀ ਬਣਾ ਲਾ ਬਲੌਗ ਕੁਛ ਨਹੀਂ ਹੁੰਦਾ ਕਹਿੰਦਾ। ਤੇ ਦੇਖਦੇ ਆ ਹੁਣ ਆ ਗੰਢੇ ਜੇ ਕੱਟੀ ਬੈਠਾ ਹੁਣ ਦੇਖੋ ਕੀ।
ਆਂਦੇ ਅੱਜ ਕੱਲ੍ਹ
ਅਚਾਰ ਨਾਲ ਖਾਵਾਂਗੇ ਜਾਂ ਰਾਇਤਾ ਰੂਤਾ ਦਹੀਂ ਲਿਆਂਦੀ ਪਈ ਆ ਵੀ। ਰਾਇਤਾ ਉਹ ਕਰਾਂਗੇ, ਰਾਇਤਾ ਬਣਾਵਾਂਗੇ। ਆਉਂਦਾ ਬੇਟਾ ਤੇ ਤੁਹਾਨੂੰ ਦਿਖਾਉਂਦੇ ਆ ਵੀ ਰੋਟੀ ਕਿਵੇਂ ਬਣਾਉਂਦਾ ਉਹ। ਫੋਨ ਤੇ ਗੱਲ ਕਰ ਰਹੇ ਸੀ। ਤੇ ਚੱਕਰ ਆਉਂਦੇ ਵੀ ਬਹੁਤ ਮੈਨੂੰ ਚੱਕਰ ਆਉਂਦੇ ਵੀ ਤੂੰ ਛੇਤੀ ਕਰ।
ਬੋਲੂ ਪਰੇ ਹੋਈ ਯਾਰ ਹਾਂਜੀ
ਹਾਂਜੀ ਹਾਂਜੀ ਕੀ
ਹਾਂਜੀ ਕੀ ਹਾਲ ਹੈ ਜੀ? ਆ ਤੁਹਾਨੂੰ ਫਿਰ ਰੋਟੀਆਂ ਬਣਾ ਕੇ।
ਕੀ ਕਿਹਦਾ ਫੋਨ ਸੀ?
ਉਹ ਤਾਂ ਬਾਈ ਦਾ ਸੀਗਾ ਕਹਿੰਦਾ ਹਾਲ ਪੁੱਛ ਕਹਿੰਦਾ ਕਹਿੰਦਾ ਕਿਵੇਂ ਮਾਸੀ ਕਹਿੰਦਾ ਕੀ ਹੋ ਗਿਆ? ਉਹ ਆਹ ਕੀ ਇਹਦਾ ਨਾਮ ਮੱਖ ਮੱਖਣੀ।
ਕਿਹੜਾ?
ਤੇ ਉਹਨੇ ਵਾਲੇ।
ਅੱਛਾ। ਉਹ ਭਰਾਵਾ ਪੁੱਛਣਾ ਕਿ ਬੁਰਾ ਹਾਲ ਹੋਇਆ ਪਿਆ।
ਹਾਂਜੀ ਹੁਣ ਮੈਂ ਕਰਦਾ ਗੈਸ ਚਾਲੂ। ਠੀਕ ਹੈ? ਹੁਣ ਮੈਂ ਰੋਟੀਆਂ ਬਣਾ ਕੇ ਦਿਖਾਉਣਾ।
ਨਾ ਵੈਸੇ
ਇੱਧਰ ਪਹਿਲਾਂ ਉਹ ਧਰ ਲੈ।
ਕੀ?
ਬੱਟੇ ਡੱਬਾ ਧਰ ਲੈ ਇੱਧਰ ਜਿੱਥੇ ਗੋਲੂ ਖੜੀ ਆ।
ਹਾਂ ਯਾ ਰਾਈਟ
हम लोग अपनी रोटी बनाना सिखाएंगे सारी रोटी मैं खत्म कर गया
ਪਾਉਣਾ ਇਹ ਜੀ ਪਾਉਣਾ।
ਚੌਲ ਨਾਲ ਹੀ ਖਾਵਾਂਗੇ
ਹੱਥ ਧੋ ਲਈਏ ਫਿਰ ਤੁਸੀਂ ਕਹੋਗੇ ਹੱਥ ਨਹੀਂ ਧੋਤੇ ਮੁੰਡੇ ਨੇ।
ਹਾਂ
ਇੱਥੇ ਪੂਲੀਏ ਬੋਲੇ ਨਾ ਇੱਥੇ ਨਾਲ ਇੰਨਾ ਕੀ ਹੁੰਦਾ।
ਵੇਲਣਾ ਉਹ ਥੱਲੇ ਪਿਆ ਉਹ ਪਿਆ। ਅੱਜ ਤੁਹਾਨੂੰ ਫਿਰ ਬਣਾ ਕੇ ਪਤਲੀਆਂ ਪਤਲੀਆਂ ਬਣਾਈ।
ਇਹ ਕਿਉਂ
ਜਿਹੋ ਜਿਹੀਆਂ ਮੈਂ ਬਣਾਉਂਦੀ ਹੁੰਦੀ ਆ ਅੰਨੇ ਅੰਨੇ ਦੀ ਹਿੱਕ ਕਰਗੀਆਂ ਤਾਂ ਬਣਾਉਣ ਨਾ ਬਾਈ ਜੀ।
ਤੂੰ ਰੋਟੀ ਦੇਖੀ ਮੇਰੀ ਗੋਲ ਗੋਲ ਰੋਟੀ ਆਊਗੀ। ਮਾਂ।
ਟੇਢੀ ਮੇਢੀ ਬਣੀ ਨਾ ਦੇਖ ਲੈ ਬੁੱਥਾ ਭੰਨ ਦੂੰਗੀ।
ਗੰਦੀ ਬਾਤ ਵੀਰਾ ਆ ਵੱਡਾ।
ਹੂੰ
ਹੂੰ ਕਾਦੀ
ਇਹ ਮੈਂ ਮਾਰਦਾ ਹੂੰ
ਪਰੇ ਜਾ ਪਰੇ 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 ਜਾ।
ਨਾ ਇਹਨਾਂ
ਦੇਖੋ ਫਰੈਂਡ ਰੋਟੀ ਬਣਦੀ। ਤੂੰ ਤਾਂ ਸਾਰਾ ਹੀ ਹਿੱਲੀ ਜਾਂਦਾ ਰੋਟੀ ਬਣਾਉਂਦਾ ਓਏ।
ਅੱਛਾ ਮੈਂ ਨਾ ਹਿਲਾ।
ਵਾਓ।
ਉੱਥੇ ਆਪਾਂ ਨੂੰ ਫਰੈਂਡ ਆਪਾਂ ਨੂੰ ਕਿਸੇ ਨੇ ਅੱਜ ਅਸੀਂ ਬੀਬਿਆਂ ਦੇ ਚੌਂਕ 'ਚ ਸੀਗੇ। ਅੱਜ ਕਾਨਾ ਜੀ ਦਾ ਬਰਥਡੇ ਸੀਗਾ ਤੇ ਸਾਨੂੰ ਕਿਸੇ ਨੇ ਘਰੇ ਉਹਨਾਂ ਨੇ ਬਰਥਡੇ ਮਨਾਇਆ ਸੀਗਾ ਆਪਣੀ ਫਰੈਂਡ ਹੀ ਆ ਜਾਣਦੀ ਆ ਤੁਸੀਂ ਉਹਨਾਂ ਨੂੰ ਬੁਟੀਕ ਵਾਲਿਆਂ ਨੂੰ। ਤੇ ਫਿਰ ਅਸੀਂ ਰੋਟੀ ਰਾਟੀ ਆ ਕੇ ਉਹ ਸਾਨੂੰ ਰਾਹ ਦੇ ਵਿੱਚ ਲੱਕੀ ਲੱਕੀ ਵਰਗੇ ਮਿਲ ਗਏ ਵੀਰੇ ਵਰਗੇ ਵਿਚਾਰੇ ਉਹ ਇੱਥੇ ਕੋਈ ਆਪਦੇ ਕੰਮ ਧੰਦੇ ਆਏ ਹੋਣਗੇ।
ਬ੍ਰਦਰ ਫੂਡਸ ਸਲੂਨ ਵਾਲਿਆਂ ਦੇ ਜੀ।
ਤੇ ਕਿ ਹਾਂਜੀ ਫਿਰ ਅਸੀਂ ਜੀਤ ਰੋਡ ਸੌ ਫੁੱਟੀ ਰੋਡ।
ਅਹ ਜੀਤ ਰੋਡ। ਸੌ ਸੌ ਫੁੱਟੀ ਰੋਡ ਸੌਰੀ
ਫਿਰ ਸਾਨੂੰ ਉਹ ਵਿਚਾਰੇ ਆਪਦੇ ਸਲੂਨ 'ਚ ਲੈ ਗਏ। ਫਿਰ ਉੱਥੇ ਵਧੀਆ ਸਾਨੂੰ ਏਸੀ ਚੱਲਦਾ ਸੀਗਾ ਗਰਮੀ ਬਹੁਤ ਜ਼ਿਆਦਾ ਸੀਗੀ ਉੱਥੇ ਆਪਾਂ ਦੋ ਮੈਨੂੰ ਲੱਗਦਾ ਆਪਾਂ 10 ਕੁ ਮਿੰਟ ਰੁਕੇ ਹੋਵਾਂਗੇ ਨਾ ਬੱਬੂ।
20 20 25 ਮਿੰਟ ਰੁਕ ਗਏ।
ਵੀਹ 25 ਮਿੰਟ ਉਹਨਾਂ ਨਾਲ ਵਧੀਆ ਰੀਲਾਂ ਰੂਲਾਂ ਬਣਾ ਕੇ ਹੱਸੀਆਂ ਖੇਡੀਆਂ ਕਰਕੇ ਉਹਨਾਂ ਨਾਲ।
ਚਲੋ ਛੱਡੋ।
ਤੇ ਵਧੀਆ ਲੱਗ
ਦੱਸੋ ਜੀ ਫਿਰ ਜਿਹਨੇ ਜਿਹਨੇ ਮੇਰੇ ਹੱਥ ਦੀ Kirna bathinda ਦੇ ਹੱਥ ਦੀ ਰੋਟੀ ਖਾਣੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਦੇਖਣਾ ਮੇਰੀ ਰੋਟੀ ਫੁੱਲਮੀ ਆਊਗੀ। ਐਨੀ ਵੀ ਨਹੀਂ ਫੁੱਲੀ ਵਿਚਾਰੀ।
ਹਾਏ।
ਫੁੱਲੀ ਨਹੀਂ ਯਾਰ ਪਤਲੀ ਜੀ ਲਾਉਂਗਾ ਥੋੜੀ ਜਿਹੀ ਹੋਰ।
ਨਹੀਂ ਨਹੀਂ ਰੋਟੀ ਤਾਂ ਫੁੱਲੂਗੀ ਤੂੰ ਹਲਾਉਣਾ ਵਾਲਾ। ਚੱਲ ਜੇ ਜਿਹੀਆਂ ਹੈਗੀਆਂ ਯਾਰ ਪਕਾ ਲਾ ਵਾ, ਮੰਗ ਲੋਕਾਂ ਦੇ ਮੰਗਣ ਨਾਲ ਤਾਂ ਠੀਕ ਹੀ ਆ। ਆਂਢ ਗੁਆਂਢ ਦਾ ਪਕਾ
ਲਓ ਜੀ, ਪਹਿਲੀ ਰੋਟੀ ਬਣ ਗਈ ਹੈ ਮੇਰੀ।
ਤੇ ਫਰੈਂਡ ਇੱਕ ਬਸ ਮੈਂ ਮਜਬੂਰੀ 'ਚ ਖੜੀ ਆ ਮੇਰੇ ਪੈਰ ਤੁਹਾਨੂੰ ਮੈਂ ਦਿਖਾ ਨਹੀਂ ਸਕਦੀ ਵੀ ਇੰਨੇ ਸੁੱਜੇ ਪਏ ਆ। ਹੱਥ ਪੈਰ ਮੇਰੇ ਸਾਰੇ ਸੁੱਜੇ ਹੋਏ ਆ ਸਿਰ 'ਚ ਮੇਰੇ ਸੱਟ ਆ ਬਾਹਾਂ ਤੇ ਸੱਟਾਂ ਨੇ।
ਰੋਟੀ ਰਾਟੀ ਤਾਂ ਮੈਂ ਬਣਾ ਲੈਣਾ ਸਬਜ਼ੀ ਵਗੈਰਾ ਮੈਨੂੰ ਨਹੀਂ ਆਉਂਦੀ।
ਰੋਟੀ ਤਾਂ ਮੈਨੂੰ ਵੀ ਬਣਾਉਣੀ ਆਉਂਦੀ ਆ। ਉਹ ਐਡੀ ਸੌਖੀ ਫਿਰ ਵੇਲੋ ਹਨਾ? ਐਂ ਕਰੋ ਫਿਰ ਪਾ ਦੋ ਬਸ। ਫਿਰ ਐਂ ਕਰੋ ਕਿੰਨੀ ਸੌਖੀ ਰੋਟੀ ਬਣਾਉਣੀ ਤਾਂ ਸਬਜ਼ੀ ਵੀ ਬਣਾਉਣੀ ਸੌਖੀ
ਰੋਟੀ ਤਾਂ ਜੇ ਭਾਵੇਂ ਮਾੜੀ ਜਿਹੀ ਭਾਰੀ ਹੋਵੇ ਉਹ ਵੀ ਫੁੱਲ ਜਾਂਦੀ ਆ।
ਹਾਂ
ਕਮੈਂਟ ਕਰਕੇ ਜ਼ਰੂਰ ਦੱਸੋ ਜੀ ਜਿਹਨੇ ਜਿਹਨੇ ਅੱਜ Kirna bathinda ਦੇ ਹੱਥ ਦੇ ਮੁੰਡੇ ਦੀ ਰੋਟੀ ਖਾਣੀ ਆ।
ਹੱਥ ਦੇ ਮੁੰਡੇ ਦੀ।
ਆ Kirna ਬਠਿੰਡੇ ਦੇ ਮੁੰਡੇ ਦੀ।
ਮੁੰਡੇ ਹੱਥ ਦੀ ਰੋਟੀ।
ਹੱਥ ਦੀ ਰੋਟੀ ਖਾਣੀ ਆ। ਤੇ ਜ਼ਰੂਰ ਦੱਸਿਓ।
ਜਲਦੀ ਜਲਦੀ ਥਾਲੀ 'ਚ ਪਾ
ਆਧ ਕੱਚੀ ਜਿਹੀ ਰੋਟੀ ਰੱਖੇਗਾ ਨਾ ਗੈਸ ਤੇ ਫੇਰ ਫੁੱਲੂਗੀ ਬਾਈ ਓਏ।
ਚੋਏ
ਹਾਂ ਹੁਣ ਛੱਡੀ ਨਾ ਛੇੜੀ ਨਾ ਛੇੜੀ ਨਾ।
ਦੇਖੋ ਜੀ ਫਿਰ ਮੇਰੇ ਹੱਥ ਦੀ ਰੋਟੀ ਫੁੱਲੀ। ਕਿਆ ਮੰਨਦੇ ਹੋ?
ਦੇਖੋ ਫਰੈਂਡ
ਦੇਖੋ।
ਚਲੋ ਬਹੁਤ ਵਧੀਆ ਫੁੱਲੀ ਆ। ਬਸ ਹਾਂ ਹੀ ਧਾਰ ਦਵਾ ਦਵ ਕਰ। ਹੁਣ ਨੂੰ ਤਾਂ ਮੈਂ ਲਾਹ ਵੀ ਦਿੰਦੀ।
ਹਟ ਜਾ ਯਾਰ ਹੁਣ ਮੈਂ ਹੁਣ ਪਹਿਲੀ ਅੱਜ ਕਈ ਸਾਲਾਂ ਬਾਅਦ ਮੈਂ ਅੱਜ ਲੱਗਿਆ ਰੋਟੀ ਬਣਾਉਣ।
ਬਿਮਾਰੀ ਪੈਣਾ ਜਾਣ ਕੇ ਬਾਹਲੇ ਲੱਛਣ ਕਰਦੇ ਆ ਤੁਸੀਂ। ਸਾਰਾ ਕੁਛ ਆਉਂਦਾ ਮਰ ਜਾਣੇ ਨੂੰ ਪਰਸੋਂ ਚੌਥੇ ਮੈਨੂੰ ਹੀ ਰਵਾਈ ਗਏ।
ਹੋਰ
ਫਰੈਂਡ ਮੇਰਾ ਐਕਸੀਡੈਂਟ ਹੋਇਆ ਇਹਨਾਂ ਨੇ ਆਏਂ ਨਹੀਂ ਆਖਿਆ ਵੀ ਅਸੀਂ ਰੋਟੀਆਂ ਚੱਲ ਦੋ ਦਿਨ ਵੀ ਕੋਈ- ਵੀ ਜਾਂ ਅਸੀਂ ਢਾਬੇ ਢੁੱਬੇ ਤੇ ਜਾਂ ਹੋਟਲ ਤੋਂ ਦੋ ਦਿਨ ਰੋਟੀਆਂ ਲਿਆਵਾਂਗੇ। ਤੇ ਘਰੇ ਹੀ ਮੇਰੇ ਤੋਂ ਬਣਵਾ ਬਣਵਾ ਖਾਧੀਆਂ ਬੁਰਾ ਹਾਲ ਆ ਮੇਰਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਹੂੰ ਕੋਈ ਤੇਰੀ ਲਿਖੀ।
ਦੱਸੋ ਫਰੈਂਡ ਮੈਂ ਸਹੀ ਬਣਾ ਰਿਹਾ? ਉੱਪਰ ਨੂੰ ਕਰ ਕੈਮਰਾ ਤੁਹਾਨੂੰ ਬਲੌਗ ਨਹੀਂ ਬਣਾਉਣਾ ਆਉਂਦਾ ਮੈਨੂੰ। ਦੱਸੋ ਜੀ ਫਿਰ।
ਮੈਂ ਆਪਦੇ ਆਪ ਨੂੰ ਨਹੀਂ ਦਿਖਾਉਣਾ ਫਰੈਂਡ ਮੈਨੂੰ ਵੀ ਦੇਖ ਲਓ ਮੇਰਾ ਬੁਰਾ ਹਾਲ ਆ। ਸੱਟਾਂ ਬਹੁਤ ਲੱਗੀਆਂ ਮੇਰਾ ਸਾਰਾ ਮੂੰਹ ਸਿਰ ਫੁੱਲਿਆ ਪਿਆ ਮੇਰਾ
ਹੋ ਹੋ ਅੱਜ ਤਾਂ ਹੁਣੇ ਇਹ ਕੱਪੜੇ ਚੇਂਜ ਕੀਤੇ ਆ ਜੀ। ਫੁੱਲ ਗਈ ਫੁੱਲ ਗਈ ਫੇਰ ਫੁੱਲ ਗਈ।
ਉਹ ਰੋਲਾ ਕਿਉਂ ਬਣਾਂਗਾ
ਹਾਂ।
ਤੂੰ ਬੇਇੱਜ਼ਤੀ ਕਰੇਂਗੀ ਮੇਰੀ।
ਹਾਂ ਕਰੂੰਗੀ ਦੱਸ।
ਚੱਲ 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 ਬੱਬੂ ਛੇਤੀ ਕਰ ਮਾੜਾ ਜਿਹਾ
ਬਹੁਤ ਗਰਮੀ ਹੈ ਜੀ। ਅਗਲੇ ਸਾਲ।
ਬਹੂ ਲਿਆਉਣੀ ਆ।
ਹਾਂ ਬਾਬੂ ਬਹੂ ਲਿਆ। ਹਾਂ।
ਮੇਰੀ ਕੁੜੀ ਮੁਟਿਆਰ ਹੋ ਜੇ ਬਾਬਾ ਨਾਨਕ ਛੇਤੀ ਛੇਤੀ। ਆਪੇ ਵਿਚਾਰੀ
ਇਹ ਕਿੱਥੇ ਹਲੇ ਹੁੰਦੀ? ਜਿੰਨਾ ਜਦੋਂ ਮੈਂ 40 ਸਾਲ ਦਾ ਹੋਊਂਗਾ ਨਾ ਉਦੋਂ ਇਹ 20 ਸਾਲ ਦੀ ਹੋਊਗੀ ਜੀ ਮੇਰੀ ਭੈਣ।
ਫੇਰ ਤਾਂ
ਨਹੀਂ ਮੈਂ ਸੱਤ ਸਾਲਾਂ ਦੀ ਹੋਣ ਵਾਲੀ ਹਾਂ
ਜਦੋਂ ਇਹ 40 ਸਾਲ ਦੀ ਹੋਊਗੀ ਉਦੋਂ ਮੈਂ 60 ਸਾਲ ਦਾ ਹੋਊਂਗਾ ਜੀ।
ਮੇਰੀ ਮੰਮੀ ਹੋ ਜੂਗੀ।
ਪੰਜਾਹ ਸਾਲ ਜਾਂ ਤੂੰ ਹਵਾ 'ਚ ਬਹਿ ਜਾ ਕੇ।
ਜਾ ਜਾ ਤੂੰ ਕੋਲੋਂ ਹਾਂ ਬਾ ਜਾ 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 ਇੱਥੇ ਗਰਮੀ ਚ ਨਾ ਰਹਿ।
ਜਾਂ ਭੱਜ ਜਾ ਹਵਾ 'ਚ
ਨਹੀਂ।
ਗਰਮੀ ਆ ਬਿਮਾਰ ਹੋ ਜਾਏਗੀ ਫਿਰ।
ਕੁਛ ਨਹੀਂ ਹੁੰਦਾ।
ਅੱਜ ਤਾਂ ਫੁੱਲਵੀਆਂ ਫੁੱਲਵੀਆਂ ਰੋਟੀਆਂ ਆ ਰਹੀਆਂ।
ਲੋਕੀ ਕਹਿੰਦੇ ਸੀ ਬੇਬੇ ਨੀ ਬੇਬੇ ਕਹਿੰਦੀ ਸੀ ਲੋਕੀ ਨੀ ਜਰਦੇ ਫਲ ਨੀਵਿਆਂ ਰੁੱਖਾਂ ਨੂੰ ਬਾਬਾ ਲਾਵੇ।
ਉਹਨਾਂ ਲਈ ਕਿਤਾਬ ਹੈਗੀ ਆ ਚੀਟਿੰਗ ਮਾਰਨ ਵਾਲੀ
ਜਿਹਨੇ ਵੀ ਕਿਸੇ ਨੇ
ਅੱਧਾ ਪਿੰਡ ਬਸ ਇੱਕ ਹੀ ਗੱਲ ਆ।
ਰੋਟੀ ਰਾਟੀ ਬਣਵਾਉਣੀ ਹੋਵੇ ਜੀ
ਇੱਕ ਮਿੰਟ ਫਰੈਂਡ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਮੈਂ ਲੈ ਕੇ ਆਈ ਆ। ਮੈਂ ਆਹ ਡਰੈਸਿੰਗ ਟੇਬਲ ਲਿਆਈ ਆ, ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਕਿੱਡਾ ਕੁ ਸੋਹਣਾ ਹੈਗਾ। ਮੇਰਾ ਪਹਿਲਾਂ ਵਾਲਾ ਡਰੈਸਿੰਗ ਟੇਬਲ ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਟੁੱਟ ਗਿਆ ਤੇ ਉਹ ਮੈਨੂੰ ਨਾਮ ਮਿਲੇ ਹੋਏ ਸੀਗੇ। ਆਹ ਮੈਨੂੰ ਮਲੋਟ ਤੋਂ ਮਿਲਿਆ ਸੀਗਾ। ਆਹ ਮੈਨੂੰ ਕੱਲ ਮਿਲਿਆ ਜੀ ਮਲੋਟ ਤੋਂ। ਪੰਜਾਬ ਅ, ਕੇਸਰੀ ਪੰਜਾਬ ਵਾਲਿਆਂ ਨੇ ਦਿੱਤਾ ਸੀ ਤੇ ਸਨਮਾਨਿਤ ਇਹਦੇ ਵਿੱਚ ਮੈਨੂੰ ਅ, ਕਿੱਥੋਂ ਮਿਲਿਆ ਸੀ ਇਹ?
ਸੋਹਣੀ ਕੁੜੀ
ਮਾਨਸਾ ਤੋਂ ਜੀ। ਇਹ ਮੈਨੂੰ ਜੀਤ ਦਈਆ ਜੀ ਨੇ, ਇਹਦੇ ਵਿੱਚ ਮੇਰੀ ਫੋਟੋ ਲੱਗੀ ਹੋਈ ਹੈ। ਇਹ ਮੈਨੂੰ ਜੀਤ ਦਈਆ ਜੀ ਨੇ ਸਨਮਾਨਿਤ ਕੀਤਾ ਸੀਗਾ ਜੀ। ਤੇ ਇਹ ਆਪਾਂ ਇਹਦੇ ਉੱਤੇ ਰੱਖਤਾ ਸ਼ੀਸ਼ੇ ਤੇ ਜਾ ਕੇ। ਇਹ ਮੈਂ ਸ਼ੀਸ਼ਾ ਲਿਆਈ ਸੀਗੀ ਤੇ ਮੈਨੂੰ ਦੱਸਿਓ ਜ਼ਰੂਰ ਕਮੈਂਟਾਂ 'ਚ ਵੀ ਸ਼ੀਸ਼ਾ ਮੇਰਾ ਸੋਹਣਾ ਗਾ।
ਨਹੀਂ ਸੋਹਣੀ ਆ
ਤੇ ਕਿਉਂਕਿ ਮੈਂ ਤੁਹਾਡੇ ਨਾਲ ਹਰ ਇੱਕ ਚੀਜ਼ ਮੇਰਾ ਮਨ ਕਰਦਾ ਸ਼ੇਅਰ ਕਰਨ, ਤੁਸੀਂ ਮੇਰਾ ਆਪਦਾ ਪਰਿਵਾਰ ਹੋ। ਤੇ ਇੱਕ ਮੈਂ ਆਹ ਲਿਆਈ ਆ ਜੀ ਪ੍ਰੈਸ ਟੇਬਲ। ਇਹ ਵੀ ਜ਼ਰੂਰ ਦੱਸਿਓ ਮੈਨੂੰ ਕਮੈਂਟਾਂ ਦੇ ਵਿੱਚ ਪ੍ਰੈਸ ਟੇਬਲ। ਇਹ ਤਾਂ ਮੈਂ ਕੱਲ ਮੈਂ ਸੂਟ ਪ੍ਰੈਸ ਕਰਕੇ ਗਈ ਸੀਗੀ, ਮੈਂ ਤੁਰੰਤ ਹੀ ਕਰਦੀ ਹੁੰਨੀ ਆ, ਪਹਿਲਾਂ ਨਹੀਂ ਕਰਕੇ ਰੱਖਦੀ। ਹਾਂ ਤੇ ਬੱਬੂ ਹੁਣ ਭੱਜਦਾ ਗਾ, ਫੋਨ ਆ ਗਿਆ ਉਹਦਾ।
ਬੱਬੂ ਬੱਬੂ
ਤੇ ਉਹਨੇ ਰੋਟੀ ਮੈਂ ਦੇਖਦੀ।
ਅਰੇ ਉਹ ਕੋਈ ਨਹੀਂ ਹੈਗਾ। ਨਹੀਂ ਆਪ ਦਿੱਤਾ ਕੋਈ ਅਲੀ ਆ ਕੋਈ ਪਤਾ ਨਹੀਂ ਕਿਹੜਾ ਉਹ ਹੈਗਾ ਕੋਈ
ਹੈਂ? ਤੇ ਚੱਲ ਚੱਲ ਚੱਲ, ਹਾਂ, ਫੁੱਲ ਗਈ ਰੋਟੀ।
ਕਿਉਂ ਮੰਨਦੇ ਹੋ ਮੇਰੇ
ਮਤ ਜੁੜੀ ਮਚਾ ਦੇ
ਕਦੇ ਸਬਜ਼ੀ ਨਹੀਂ ਆਂਦੀ ਜੀ ਮੈਨੂੰ
ਸਬਜ਼ੀ ਵੀ ਹੁਣ ਇਹਨੂੰ ਸਿਖਾ ਦੇਣੀ ਆ ਫਰੈਂਡ, ਫਿਰ ਆਪੇ ਬਣਾ ਤਾਂ ਲਿਆ ਕਰੂਗਾ।
ਮੰਮੀ ਤੂੰ ਮੈਨੂੰ ਦੋ ਚੀਜ਼ਾਂ ਤੈਨੂੰ।
ਹਾਂ ਬਹੁਤ ਆ ਵੀ ਯਾਰ 8 8 10
ਬਹੁਤ ਹੋਣੀਆਂ ਤੇ ਕਿਹਨੇ ਖਾਣੀਆਂ ਇੰਨੀਆਂ।
ਹੋਰ ਬਹੁਤ ਆ ਹੀ ਇੱਕ ਲਾ ਲੈਣਾ ਹੋਰ ਹੋਰ ਨੇ ਸਾ 8 9 ਹੋਣਾ
ਕਿੰਨੀਆਂ ਹੋਊਗੀਆਂ? ਮੈਨੂੰ ਗਿਣਨ ਦੇ। ਬਹੁਤ ਆ ਬਹੁਤ ਆ, ਕਿਸੇ ਨੇ ਨਹੀਂ ਖਾਣੀਆਂ ਇੰਨੀਆਂ, ਬਹੁਤ ਆ।
ਹੈ
ਹਾਂ, ਦੋ ਹੋਰ ਲਾ ਲਾ ਬਸ ਆ।
ਨਾ ਨਾ ਇੱਕ ਹੀ ਬਹੁਤ ਆ
ਤੇ ਚਲੋ ਠੀਕ ਆ ਫਰੈਂਡ, ਫਿਰ ਸਾਡੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਕਰਨਾ। ਤੇ ਮੈਂ ਹੁਣ ਇਹਨਾਂ ਨੂੰ ਬਣਾ ਦਾ ਕੁਛ।
ਉਹ ਆਂਟੀ ਹੈ ਦਿੱਲੀ ਵਾਲੀ ਹਾਂ ਰਾਮ ਰਾਮ ਕਹਿ ਦੇ ਉਹਨੂੰ ਤੂੰ
ਹਾਂਜੀ ਭੈਣ ਜੀ, ਦਿੱਲੀ ਵਾਲਿਓ, ਰਾਮ ਰਾਮ ਜੀ, ਰਾਧੇ ਰਾਧੇ। ਤੇ ਤੁਹਾਨੂੰ ਸਾਰਿਆਂ ਨੂੰ ਕਾਨਾ ਜੀ ਦੇ ਵੱਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਮੈਂ ਤਾਂ ਜਾਣਾ ਸੀਗਾ ਆਪ ਜਨਮ ਅਸ਼ਟਮੀ ਤੇ, ਪਰ ਮੈਂ ਕੀ ਕਰਾਂ ਜੀ, ਮੇਰੀ ਮਜਬੂਰੀ ਹੋਈ ਪਈ ਹੈ ਮੇਰੇ ਤਾਂ।
ਅਸੀਂ ਗਏ ਸੀਗੇ ਬਸ ਸਿਰਫ 10 ਮਿੰਟ ਜਾ ਕੇ ਆਪਣਾ 10 ਮਿੰਟ ਗਏ
ਗਏ ਸੀਗੇ ਅਸੀਂ, ਜਾ ਕੇ ਆਏ ਹਾਂ। ਬਸ ਅਸੀਂ ਮੱਥਾ ਟੇਕ ਕੇ ਵਿਚਾਰੇ ਨੂੰ ਹੈਪੀ ਬਰਥਡੇ ਬੋਲ ਕੇ ਆ ਗਏ ਕਾਨਾ ਜੀ ਨੂੰ। ਤੇ ਵੀਡੀਓ ਵਾਡੀਓ ਤਾਂ ਬਣਾਈ ਨਹੀਂ ਕਿਉਂਕਿ ਚਿੱਤ ਨਹੀਂ ਠੀਕ ਜੀ ਮੇਰਾ। ਰਾਹ ਦੇ ਵਿੱਚ ਆਪਾਂ ਨੂੰ ਲੱਕੀ ਵਰਗੇ, ਬਾਈ ਵਰਗੇ ਟੱਕਰ ਗਏ, ਫਿਰ ਸਾਨੂੰ ਸਲੂਨ 'ਚ ਲੈ ਗਏ।
ਸਾਡਾ ਪੂਰਾ ਬਲੌਗ ਦੇਖਿਓ ਜੀ ਮੇਰੀ ਮੰਮੀ ਦੀ ਚੈ ਮੇਰੀ ਮੰਮੀ ਦੇ ਚੈਨਲ ਨੂੰ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ
ਸਾਡਾ ਪੂਰਾ ਤੁਸੀਂ ਬਲੌਗ ਦੇਖਿਓ, ਠੀਕ ਆ ਜੀ। ਤੇ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ ਆਪਾਂ ਨੂੰ, ਤੇ ਅੱਜ ਸਾਡੇ ਤੋਰੀ ਮੂੰਹ ਨੇ ਰੋਟੀ ਲਾਈ ਹੈ ਜੀ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਰੋਟੀ।
ਰੋਟੀ ਦੱਸਿਓ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਰੋਟੀਆਂ ਕਿਵੇਂ ਵੀ।
ਸੋ ਮਤਲਬ ਵੀ ਸੋਹਣੀਆਂ ਲਾਇਆ ਸੋਹਣੀਆਂ ਕਹੀ ਜਾਂਦਾ।
ਤੇ ਮੇਰੇ ਡਰੈਸਿੰਗ ਟੇਬਲ ਤੇ ਫਿਰ ਡਰੈਸਿੰਗ ਟੇਬਲ ਦੀਆਂ ਤੇ ਪ੍ਰੈਸ ਟੇਬਲ ਦੀਆਂ ਮੈਨੂੰ ਵਧਾਈਆਂ ਜ਼ਰੂਰ ਦਿਓ ਜੀ ਬਲੌਗ ਦੇ ਵਿੱਚ।
ਖਾਣ ਜੋਗਰੀਆਂ ਸਹੀ ਲਾਈਆਂ
ਮੈਂ
ਸਾਰੇ ਭੈਣ ਭਰਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਤੇ ਮੇਰੇ ਨਾਲ ਸ਼ੇਅਰ ਕਰ ਦਿਆ ਕਰੋ ਤੇ ਆਪਦੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ।
ਵੱਧ ਤੋਂ ਵੱਧ
ਤੇ ਆਪਦੇ ਭੈਣ ਭਰਾ ਰਿਸ਼ਤੇਦਾਰਾਂ ਨੂੰ ਵੀ ਕਹਿ ਦਿਆ ਕਰੋ ਵੀ ਬਾਈ ਬਣ ਕੇ Kirna ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ ਜੀ ਮੈਨੂੰ ਬਹੁਤ ਜ਼ਿਆਦਾ।
ਹਾਂਜੀ
ਤੇ
ਓਕੇ ਫਰੈਂਡ ਮਿਲਦੇ ਆ ਜੀ ਫਿਰ ਤੁਹਾਨੂੰ ਕੱਲ ਵਾਲੇ ਨਿਊ ਬਲੌਗ ਤੇ।
ਆਟਾ ਹੋਣਾ ਚੱਕਤਾ ਇਹਨੇ, ਚੱਕ ਕੇ ਇਹ ਫਰਿੱਜ 'ਚ ਰੱਖਾਂਗੇ।
ਅੱਜ ਇਹਦੀ ਮੂਵੀ ਬਣਾਉਣੀ ਸੀਗੀ ਜੀ ਮੈਂ ਅੱਜ ਕਿਉਂਕਿ ਮੇਰਾ ਕੰਮ ਆ ਗਿਆ ਸੀ।
ਅੱਜ ਅਸੀਂ ਫਿਲਮ ਬਣਾਉਣੀ ਸੀਗੀ, ਕੋਈ Comedy ਵਧੀਆ ਤਿਆਰ ਕਰਨੀ ਸੀ, ਪਰ ਅੱਜ ਵਿਚਾਰਾ ਆਇਆ ਹੀ ਇਹ 6 ਵਜੇ ਘਰੇ।
ਤੇ
ਤੇ ਇਹ ਕੰਮ 'ਚ ਬਿਜੀ ਸੀਗਾ 6 ਵਜੇ ਆਇਆ ਜੀ।
ਅੱਜ ਮੈਂ ਆਪਦੇ ਕੰਮ 'ਚ ਬਿਜੀ ਸੀਗਾ
ਉਹ ਰੱਖਤਾ ਬਾਈ ਸਿੱਧੂ ਦੀ ਫਰਿੱਜ ਦੇ ਵਿੱਚ ਇਹ ਆਟਾ।
ਇਹਦਾ ਕਵਰ ਲੈ ਗਏ ਆ।
ਤੇ ਆਪਾਂ ਤਾਂ ਬਈ ਜਿਹੜੇ ਬੰਦੇ ਨੇ ਆਪਾਂ ਨੂੰ ਚੀਜ਼ ਲੈ ਕੇ ਦਿੱਤੀ, ਮੈਂ ਉਹਦਾ ਨਾਂ ਆਸਾਨ ਨਹੀਂ ਭੁੱਲਦੀ ਬਾਈ ਦਾ।
ਬਾਈ ਗੁਲਾਬ ਸਿੱਧੂ।
ਬਾਈ ਗੁਲਾਬ ਸਿੱਧਾ ਬਹੁਤ ਬਹੁਤ ਧੰਨਵਾਦ ਆ। ਮੈਂ ਤਾਂ ਜਦੋਂ ਫਰਿੱਜ ਖੋਲਦੀ ਆ, ਮੈਂ ਤਾਂ ਬਾਈ ਦਾ ਨਾਂ ਬਈ ਪਤਾ ਨਹੀਂ ਦਿਨ ਵਿੱਚ ਦੀ ਕਿੰਨੇ ਕੁ ਵਾਰੀ ਮੈਂ ਨਾਂ ਲੈਂਦੀ ਆ ਬਾਈ ਗੁਲਾਬ ਸਿੱਧੂ ਦਾ।
ਆ ਹੁਣ ਮੈਂ ਪਿਆਜ਼ ਕੱਟ ਰਿਹਾ ਜੀ।
ਤੇ ਹੁਣ ਪਿਆਜ਼ ਕਾ ਹਰੀਆਂ ਮਿਰਚਾਂ ਤਾਂ ਕੱਢ ਲੈ ਫਿਰ।
ਮੈਂ ਕਰ ਦਿੰਦੀ ਹਾਂ।
ਕੱਢ ਦੇ।
ਕੱਟ ਦੇ
ਤੇ ਮੈਂ ਇਹਨਾਂ ਨੂੰ ਵਿਚਾਰਿਆਂ ਨੂੰ ਮਾੜਾ ਮੋਟਾ ਤੜਕਾ ਛੜਕਾ ਕਿਸੇ ਚੀਜ਼ ਨੂੰ ਲਾ ਕੇ ਦਿੰਨੀ ਆ, ਦਹੀਂ ਦੂਹੀਂ ਨੂੰ, ਜਵਾਕ ਰੋਟੀ ਖਾ ਲੈਣਗੇ। ਥੱਲੇ ਨੀਚੇ ਨੀਚੇ ਦੇਖ।
ਬੋਲੋ ਨੀਚੇ ਆ ਓਏ।
ਮਿੱਟੀ ਉੱਤੇ ਆ।
ਸਭ
ਓਏ ਉਹ ਦੇਖ ਨੀਚੇ ਸਾਰੇ ਤੋਂ ਮੇਰੇ।
ਓਏ ਚਲੋ ਠੀਕ ਹੈ ਜੀ, ਬਾਏ ਬਾਏ, ਬੰਦ ਕਰ ਦੋ।
ਲੈ।
ਓਕੇ ਜੀ, ਚਲੋ ਠੀਕ ਹੈ ਜੀ, ਬਾਏ ਬਾਏ।
ਠੀਕ ਆ ਫਰੈਂਡ, ਤੇ ਸਾਡੇ ਚੈਨਲ ਨੂੰ ਲਾਇਕ ਕਮੈਂਟ ਸ਼ੇਅਰ ਕਰਨਾ। ਮੈਂ ਇਹਨਾਂ ਨੂੰ ਵਿਚਾਰਿਆਂ ਨੂੰ ਕੁਝ ਬਣਾ ਦਾਂ, ਕੁਝ ਖਾ ਲੈਣਗੇ।
ਉਧਰ ਬੋਲੋ ਬਾਏ ਕਰਦੇ, ਇੱਧਰ ਆ ਕੇ ਮੇਰੇ ਕੋਲੇ ਆ ਕੇ।
ਤੇ ਚਲੋ ਬਾਏ ਕਰ ਦੋ, ਬਾਏ ਕਹਿ, ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ।
ਸਬਸਕ੍ਰਾਈਬ ਕਰ ਸਾਡੇ ਚੈਨਲ ਨੂੰ।
ਤੇ ਮੰਮੀ ਨੂੰ ਬਹੁਤ ਸਾਰਾ ਪਿਆਰ ਦਿਓ, ਮੰਮੀ ਦੇ ਬਹੁਤ ਸੱਟਾਂ ਲੱਗੀਆਂ ਹੋਈਆਂ ਨੇ।
ਆ ਤੁਸੀਂ ਕਹਿੰਦੇ ਹੋ ਨਾ ਸੱਚ ਵੀ ਇਹ ਗੋਆ ਝੜਕਦੇ ਕਿਉਂ ਆ, ਮਤਲਬ ਗੋਲੂ ਨੂੰ ਮਤਲਬ ਇਹ ਝੜਕਦੇ ਨਹੀਂ, ਇਹ ਥੋੜੇ ਨਾ ਬਹੁਤ ਚੋੜ ਕਰਦੀ ਆ।
ਇਹ ਸ਼ਰਾਰਤਾਂ ਬਹੁਤ ਕਰਦੇ ਜੀ, ਅਸੀਂ ਝਿੜਕੇ, ਸਾਡੀ ਜਾਨ ਆ ਇਹ।
ਹਾਂ।
ਸਾਡੀ ਜਿੰਦ ਜਾਨ ਆ ਜੀ। ਮਾਤਾ ਦੀ ਨੱਥ ਚੜਾਈ ਆ ਕਾਲੀ ਦੀ, ਫੇਰ ਲੈਤੀ ਆ ਮਾਤਾ ਤੋਂ ਮੰਗ ਕੇ, ਤੇ ਬੜੀਆਂ ਮੁਸ਼ਕਲਾਂ ਨਾਲ ਇਹਦੇ ਪਿੱਛੇ ਤਾਂ ਬਥੇਰੇ ਪਾਪੜ ਵੇਲੇ ਆ। ਬਹੁਤ ਪਿਆਰੀ ਆ ਇਹ, ਇੱਕ ਹੀ ਆ ਸਾਡੇ ਸਾਰੇ ਖਾਨਦਾਨ 'ਚ ਇਹ।
ਤੇ ਇੱਕ ਮੈਂ ਆ।
ਇੱਕ ਬਸ ਇਹ ਆ, ਸਾਡੇ ਹੈ ਹੀ ਨਹੀਂ ਬੱਚਾ ਕਿਸੇ ਦੇ ਵੀ ਸਾ। ਤੇ ਇਹ ਮੇਰੇ ਘਰ ਵਾਲੇ ਦੀ ਜਿੰਦ ਜਾਨ ਆ ਭਰਾਵਾ, ਪਾਪਾ ਦੀ ਪਰੀ ਚ ਆ ਕੇ ਇਧਰ ਪਾਪਾ ਦੀ ਪਰੀ। ਵਧੀਆ ਹੋ ਗਿਆ, ਵਧੀਆ ਹੋ ਗਿਆ।
ਗਰਮ ਗਰਮ ਲੱਗ ਗਿਆ ਚਲੋ
ਗਰਮ ਚਪਟਾ ਲੱਗ ਗਿਆ। ਚਲੋ ਠੀਕ ਆ friend bye bye good luck ਕੱਲ ਵਾਲੇ ਨਿਊ ਬਲੌਗ 'ਚ ਮਿਲਾਂਗੇ ਤੁਹਾਨੂੰ
ਮਿਲਦੇ ਆ ਤੁਹਾਨੂੰ ਫਿਰ ਕੱਲ੍ਹ ਵਾਲੇ ਨਿਊ ਬਲੌਗ।
ਪਾਪਾ ਕੀ ਬੜੇ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਭੁੱਲਿਓ ਨਾ ਪਲੀਜ਼ ਬਾਏ।